ਸਾਡੇ ਕੋਲ ਇੱਕ 25 ਤਰੀਕ ਨੂੰ ਇਤਲਾਹ ਨਹੀਂ ਸੀ ਕਾਜਲ ਪੁੱਤਰੀ ਹਰਵੰਤ ਲਾਲ ਪਾਸ ਸੀ ਅਮਨਬਗ ਪਟਿਆਲਾ ਉਹਨੇ ਦੱਸਿਆ ਸੀ ਵੀ ਜਿਹੜੇ ਮੇਰੀ ਬੱਚੀ ਸੀ ਜੀ ਉਹਦਾ ਜਨਮ ਹੋਇਆ 24 ਦੀ ਰਾਤ ਨੂੰ ਉਹਨੇ ਜਿਹੜਾ ਕੇਕ ਜਿਹੜਾ ਜਮਾਟੋ ਦੇ ਥਰੂ ਮੰਗਵਾਇਆ ਸੀ ਕੇਕ ਸਾਰੇ ਡੱਬਰ ਨੇ ਖਾਧਾ ਸੀ ਤੇ ਉਹ ਜਿਹੜੀ ਬੱਚੀ ਨੂੰ ਉਲਟੀਆਂ-ਉਲਟੀਆਂ ਲੱਗ ਗਈਆਂ ਉਹ ਉਹਦੇ ਬਾਅਦ ਸੌਂ ਗਈ ਸੌਣ ਤੋਂ ਬਾਅਦ ਫਿਰ ਜਦੋਂ ਉੱਠ ਕੇ ਦੇਖਿਆ ਬੱਚੀ ਜਿਹੜੀ ਸਰੀਰ ਤੋਂ ਠੰਡੀ ਸੀ ਉਹ ਲੈ ਹਸਪਤਾਲ ਲੱਗੇ ਜਿੱਥੇ ਡਾਕਟਰਾਂ ਨੇ ਉਹਨੂੰ ਜਿਹੜਾ ਨਿਰਧਿਕ ਭਰਾ ਦੇ ਹੁਣ ਉਹਨਾਂ ਨੇ ਇੱਕ ਤਰਖਾ ਦਿੱਤੀ ਆ ਬਰਖਾ ਦੇ ਵਿੱਚ ਉਹਨਾਂ ਨੇ ਲਿਖਿਆ ਵੀ ਜਿਹੜਾ ਅਸੀਂ ਜਮਾਟੋ ਦੇ ਥਰੂ ਕੇਕ ਮੰਗਾਇਆ ਸੀ ਕੇਕ ਕਾਨਾ ਕੋਈ ਹੈਗੀ ਆ ਦੁਕਾਨ ਉੱਥੋਂ ਆਇਆ ਸੀ ਉਹਦੇ ਵਿੱਚ ਜ਼ਹਿਰੀਲਾ ਵਸਧਾਰਤਾ ਜਿਸ ਕਾਰਨ ਜਿਹੜਾ ਹੈ ਸਾਡੀ ਲੜਕੀ ਦੀ ਡੈਥ ਹੋਈ ਆ ਅਸੀਂ ਉਹਨਾਂ ਦੀ ਕੰਪਲੇਂਟ ਦੇ ਆਧਾਰ ਤੇ ਇੱਕ ਮੁਕੱਦਮਾ ਨੰਬਰ 50/24 ਅੰਡਰ ਸੈਕਸ਼ਨ 273 304 ਆਈਪੀਸੀ दर्ज ਕਰ ਲਿਆ ਉਹਨਾਂ ਦੇ ਕੋਲ ਜਿਹੜਾ ਕੇਕ ਆ ਕੇਕ ਦੀ ਅਸੀਂ ਬੱਚਾ ਆਇਆ ਕਿਸੀ ਉਹ ਵੀ ਕਾਜੂ ਚ ਲੈਤਾ ਅਤੇ ਜਿਹੜੀ ਉਹਦੀ ਬਿਸਰਾ ਰਿਪੋਰਟ ਉਹ ਵੀ ਲੈ ਲਿਆ ਬਸ ਉਹਨਾਂ ਦੋਹਾਂ ਨੂੰ ਅਸੀਂ ਅਫਸਲ 'ਤੇ ਜਨ ਲਗਿਆ ਅਫਸਲ ਭੇਜ ਕੇ ਜੋ ਵੀ ਰਿਪੋਰਟ ਆਈਗੀ ਉਹਦੀ ਉਸ ਦੇ ਆਧਾਰ 'ਤੇ ਫਿਰ ਜੀਆ ਕਾਰਵਾਈ ਕਰਾਂ ਕੁਝ ਉਹ ਟਮਾਟੋ ਵਾਲਾ ਆਇਆ ਸਰ ਇਹ ਅਜੇ ਤੱਕ ਟਮਾਟੋ ਵਾਲਾ ਜਿਹੜਾ ਹੈ ਉਹਨੇ ਨੰਬਰ ਬੰਦ ਕੀਤਾ ਸਾਡੇ ਨਾਲ ਅੱਛ ਨਹੀਂ ਹੋਇਆ ਜੋ ਅਸੀਂ ਉਹਨਾਂ ਦੇ ਕੰਪਨੀ ਨੂੰ ਅੱਜ ਮੇਲ ਕਰ ਰਹੇ ਹਾਂ ਵੀ ਦੱਸਿਆ ਜਾ ਕਿ ਕਿਹੜੇ ਬੰਦੇ ਨੇ ਇਹਨਾਂ ਨੂੰ ਡਿਲੀਵਰ ਕੀਤਾ ਸੀ ਕਿਉਂਕਿ ਉਹਨਾਂ ਕੋ ਬਿੱਲ ਹੈਗਾ ਇਹਨੇ ਅਸੀਂ ਕਾਜੂ ਚ ਲੈ ਲਿਆ ਜੋਮਾਟੋ ਵਾਲੇ ਜਦੋਂ ਵੀ ਸਾਨੂੰ ਰਿਪੋਰਟ ਦਿੰਦੇ ਅਸੀਂ ਉਹਨੂੰ ਬਲਾਕ ਕੇ ਸ਼ਾਮਲ ਤਫ਼ਤੀਸ਼ ਕਰਾਂਗੇ ਸਾਡੇ ਕੋਲ ਇੱਕ 25 ਤਰੀਕ ਨੂੰ ਇਤਲਾਹ ਜੀ ਸੀ ਕਾਜਲ ਪੁੱਤਰੀ ਹਰਵੰਤ ਲਾਲ ਵਾਸੀ ਅਮਨਬਗਰ ਅਟਿਆਲਾ ਉਹਨੇ ਦੱਸਿਆ ਸੀ ਵੀ ਜਿਹੜੇ ਮੇਰੀ ਬੱਚੀ ਸੀ ਜੀ ਉਹਦਾ ਜਨਮ ਦੇ ਉੱਥੇ 24 ਦੀ ਰਾਤ ਨੂੰ ਉਹਨੇ ਜਿਹੜਾ ਕੇਕ ਜਿਹੜਾ ਜੋਮਾਟੋ ਦੇ ਥਰੂ ਮੰਗਵਾਇਆ ਸੀ ਕੇਕ ਸਾਰੇ ਡੱਬੇ ਨੇ ਖਾਧਾ ਸੀ ਤੇ ਉਹ ਜਿਹੜੀ ਬੱਚੀ ਨੂੰ ਉਲਟੀਆਂ-ਉਲਟੀਆਂ ਲੱਗ ਗਈਆਂ ਉਹਦੇ ਬਾਅਦ ਸੌਂ ਗਈ ਸੌਰਦਵਾਸ ਫੇਲੀ ਉੱਠ ਕੇ ਦੇਖਿਆ ਬੱਚੀ ਜਿਹੜੀ ਸਰੀਰ ਤੋਂ ਠੰਡੀ ਸੀ ਉਹ ਲੈ ਹਸਪਤਾਲ ਲੱਗੇ ਜਿੱਥੇ ਡਾਕਟਰ ਨੇ ਉਹਨੂੰ ਜਿਹੜਾ ਮਰ ਤੇ ਭਰਾ ਦੇ ਦਿੱਤਾ ਹੁਣ ਉਹਨਾਂ ਨੇ ਇੱਕ ਦਰਖਾਸਤ ਦਿੱਤੀ ਆ ਦਰਖਾਸਤ ਦੇ ਵਿੱਚ ਉਹਨਾਂ ਨੇ ਲਿਖਿਆ ਵੀ ਜਿਹੜਾ ਅਸੀਂ ਜਮਾਟੋ ਦੇ ਥਰੂ ਕੇਕ ਮੰਗਾਇਆ ਸੀ ਕੇਕ ਕਾਨਾ ਕੋਈ ਹੈਗੀ ਆ ਦੁਕਾਨ ਉੱਥੋਂ ਆਇਆ ਸੀ ਉਹਦੇ ਵਿੱਚ ਜ਼ਹਿਰੀਲਾ ਵਾਧਾਰਤਾ ਜਿਸ ਕਾਰਨ ਜਿਹੜਾ ਹੈ ਸਾਡੀ ਲੜਕੀ ਦੀ ਡੈਥ ਹੋਈ ਅਸੀਂ ਉਹਨਾਂ ਦੀ ਕੰਪਲੇਂਟ ਦੇ ਆਧਾਰ ਤੇ ਇੱਕ ਮਕਦਮਾ ਨੰਬਰ 50/24 ਅੰਡਰ ਸੈਕਸ਼ਨ 273 304 ਆਈਪੀਸੀ ਤਰਜ ਕਰ ਲਿਆ ਉਹਨਾਂ ਦੇ ਕੋਲ ਜਿਹੜਾ ਕੇਕਾ ਕੇਕ ਦੀ ਅਸੀਂ ਬਚਿਆ ਹੋਇਆ ਕੇਕ ਸੀ ਉਹ ਵੀ ਕਬਜ਼ੇ ਚ ਲਿੱਤਾ ਅਤੇ ਜਿਹੜੀ ਉਹਦੀ ਬਿਸਰਾ ਰਿਪੋਰਟ ਆ ਉਹ ਵੀ ਲੈ ਲਿਆ ਵੀ ਉਹਨਾਂ ਦੋਹਾਂ ਨੂੰ ਅਸੀਂ ਐਫਐਸਐਲ ਭੇਜਣ ਲੱਗਿਆ ਤਾਂ ਫੈਸਲ ਭੇਜ ਕੇ ਜੋ ਵੀ ਰਿਪੋਰਟ ਆਈਗੀ ਉਹਦੀ ਉਸ ਦੇ ਹੱਥ ਤੇ ਅਸੀਂ ਜਰੀਆ ਕਰ ਵੀ ਕਰਾਂ ਕੁਝ ਉਹ ਜਮਾਟੂ ਵਾਲਾ ਆਇਆ ਸਰ ਇਹ ਅਜੇ ਤੱਕ ਜਮਾਟੂ ਵਾਲਾ ਜਿਹੜਾ ਹੈ ਉਹਨੇ ਨੰਬਰ ਬੰਦ ਕੀਤਾ ਸਾਡੇ ਨਾਲ ਕੰਟੈਕਟ ਨਹੀਂ ਹੋਇਆ ਜੋ ਅਸੀਂ ਉਹਨਾਂ ਦੀ ਕੰਪਨੀ ਨੂੰ ਅੱਜ ਮੇਲ ਕਰ ਰਹੇ ਹਾਂ ਵੀ ਦੱਸਿਆ ਜਾਵੇ ਕਿ ਕਿਹੜੇ ਬੰਦੇ ਨੇ ਇਹਨਾਂ ਨੂੰ ਡਿਲੀਵਰ ਕੀਤਾ ਸੀ ਕਿਉਂਕਿ ਉਹਨਾਂ ਕੋਲ ਬਿੱਲ ਹੈਗਾ ਮੇਰੇ ਅਸੀਂ ਕਬਜ਼ੇ 'ਚ ਲੈ ਲਿਆ ਜਮਾਰਟੋ ਵਾਲੇ ਜਦੋਂ ਵੀ ਸਾਨੂੰ ਪੁੱਛਦੇ ਨੇ ਅਸੀਂ ਉਹਨੂੰ ਬਲਾ ਕੇ ਸ਼ਾਮ ਨੂੰ ਤਪਦੀਸ਼ ਕਰਾਂਗੇ